ਮੱਠੀ ਮੱਠੀ ਸਰਦੀ ਨੇ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਸੀ। ਮੌਸਮ ਤੇਜ਼ੀ ਨਾਲ ਬਦਲ ਰਿਹਾ ਸੀ। ਰਾਤ ਦਾ ਦੂਜਾ ਪਹਿਰ, ਰਾਹ ਵਾਲੀ ਬੈਠਕ 'ਚ ਸੁੱਤਾ ਪਿਆ ਗਾਮਾ ਉੱਭੜ ਵਾਹੇ ਉੱਠਿਆ, ਸਿਰਹਾਣੇ ਰੱਖੀ ਪਾਣੀ ਵਾਲੀ ਬੋਤਲ 'ਚੋਂ ਘੁੱਟ ਭਰ ਮੂੰਹ ਗਿੱਲਾ ਕੀਤਾ। ਸ਼ੁਕਰ ਏ ਮਾਲਕ ਦਾ, ਇਹ ਤਾਂ ਇੱਕ ਸੁਪਨਾ ਹੀ ਸੀ। ਉਸ ਨੇ ਉੱਠ ਲਾਈਟ ਜਗਾ ਲਈ। ਉਸ ਨੂੰ ਖੰਘਦੇ ਤੇ ਮੰਜੇ 'ਤੇ ਬੈਠਿਆਂ ਵੇਖ ਉਸ ਦੇ ਪੁੱਤਰ ਦੀਪੇ ਨੇ ਪੁੱਛਿਆ, "ਬਾਪੂ, ਕੀ ਗੱਲ ਹੋ ਗਈ? ਕਿਉਂ ਬੈਠਾ? ਰਾਤ ਤਾਂ ਅਜੇ ਕਾਫ਼ੀ ਬਾਕੀ ਹੈ।" ਸਿਰ ਸਾਫ਼ਾ ਲਪੇਟ ਉਹ ਡੂੰਘੀ ਸੋਚ ਵਿੱਚ ਉਤਰ ਗਿਆ। ਜੋ ਅੱਜ ਖੇਤੀ ਵਿਰੁੱਧ ਹੁਕਮਰਾਨਾਂ ਨੇ ਬਿੱਲ ਪਾਸ ਕਰ ਦਿੱਤਾ ਸੀ, ਕੀ ਅਸੀਂ ਸੱਚਮੁੱਚ ਟਿਫਨ ਚੁੱਕ ਕੇ ਆਪਣੇ ਹੀ ਖੇਤਾਂ ਵਿੱਚ ਦਿਹਾੜੀ ਕਰਨ ਜਾਇਆ ਕਰਾਂਗੇ? ਤਕੜੇ ਦਾ ਸੱਤੀ ਵੀਹੀਂ ਸੌ ਵੱਡੇ ਧਨਾਢ ਲੋਕਾਂ ਦੀਆਂ ਕਠਪੁਤਲੀਆਂ ਬਣ ਜਾਵਾਂਗੇ? ਇੱਕ ਬੁਲਾਰੇ ਦੇ ਸੁਣੇ ਬੋਲ ਉਸ ਦੇ ਕੰਨਾਂ 'ਚ ਸ਼ੰਖ ਵਾਂਗ ਅਜੇ ਵੀ ਗੂੰਜ ਰਹੇ ਸੀ। ਦੀਪੇ ਨੇ ਆਪਣੇ ਬਾਪੂ ਨੂੰ ਦਿਲਾਸਾ ਦੇਣ ਵਾਂਗ ਉਤਸ਼ਾਹੀ ਬੋਲ ਵਿੱਚ ਕਿਹਾ, "ਕਿਸਾਨ ਅੰਦੋਲਨ ਵਿੱਚ ਐਵੇਂ ਨਹੀਂ ਬੈਠੇ ਬਾਪੂ, ਮਘਦੇ ਅੰਗਿਆਰੇ ਛੇਤੀ ਠੰਡੇ ਨਹੀਂ ਹੁੰਦੇ। ਸੰਘਰਸ਼ ਦੀ ਹਮੇਸ਼ਾ ਜਿੱਤ ਹੁੰਦੀ ਹੈ। ਸਰਕਾਰੀ ਹਵਾਵਾਂ ਦੇ ਰੁੱਖ ਬਦਲ ਦਿੰਦੇ ਨੇ ਲੋਕ ਘੋਲਾਂ ਦੇ ਵੱਡੇ ਝੱਖੜ। ਲੋਕ ਆਵਾਜ਼ ਸਰਕਾਰ ਦੀਆਂ ਚੂਲਾਂ ਹਿਲਾ ਦੇਵੇਗੀ।" ਉਸਨੇ ਆਪਣੇ ਬਾਪੂ ਨੂੰ ਤਾਂ ਹੌਸਲਾ ਦੇ ਕੇ ਟਿਕਾ ਦਿੱਤਾ ਸੀ, ਪਰ ਆਪ ਉਹ ਇਸ ਅਣਕਿਆਸੇ ਯੁੱਧ ਵਿੱਚ ਲੜਨ ਲਈ ਆਪਣੇ ਆਪ ਨੂੰ ਤਿਆਰ ਕਰਨ ਲੱਗ ਪਿਆ ਸੀ। ਇੱਕ ਔਰਤ ਨੇ ਪਾਣੀ ਭਰਨ ਲਈ ਗਲੀ 'ਚ ਲੱਗੀ ਟੂਟੀ ਹੇਠਾਂ ਡੋਲੂ ਰੱਖਿਆ ਤੇ ਫਿਰ ਗੱਲਾਂ ਕਰਨੇ 'ਚ ਉਲਝ ਗਈ ਦੂਜੀ ਔਰਤ ਨਾਲ। ਉਹ ਕਹਿੰਦੀ, "ਇਹ ਲੋਕ ਵੀ ਅੱਜ ਕੱਲ੍ਹ ਕਿਹੋ ਜਿਹੇ ਹਨ, ਪਾਣੀ ਦੀ ਉੱਕਾ ਕਦਰ ਨਹੀਂ ਕਰਦੇ, ਜਦੋਂ ਕਿ ਸੰਸਾਰ ਭਰ ਵਿੱਚ ਚਰਚਾ ਹੈ ਕਿ ਪਾਣੀ ਦੀ ਵਰਤੋਂ ਸੋਚ ਸਮਝ ਕੇ ਕਰੋ। ਸਾਡੇ ਦੇਸ਼ ਦਾ ਪਤਾ ਨਹੀਂ ਕੀ ਬਣੂਗਾ।" ਔਰਤ ਗੱਲਾਂ ਕਰਨ ਵਿੱਚ ਮਗਨ ਸੀ, ਪਰ ਉਹਦੇ ਡੋਲੂ ਵਿੱਚ ਤੇ ਪਾਣੀ ਭਰ ਕੇ ਥੱਲੇ ਡੁੱਲ੍ਹ ਰਿਹਾ ਸੀ ਤੇ ਪੂਰੀ ਤਰ੍ਹਾਂ ਨਾਲ ਵੇਸਟ ਜਾ ਰਿਹਾ ਤਾ। ਫਿਰ ਅਚਾਨਕ ਗੱਲਾਂ ਕਰਦੀ ਕਰਦੀ ਦਾ ਉਹਦਾ ਧਿਆਨ ਆਪਣੇ ਡੋਲੂ ਕੰਨੀ ਗਿਆ ਤੇ ਉਹਨੇ ਆਪਣਾ ਡੋਲੂ ਚੱਕਿਆ ਤੇ ਉੱਥੇ ਤੇ ਚੱਲਦੀ ਬਣੀ।